ਹਾਂਜੀ, ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦੇ ਐਡਮਿਟ ਕਾਰਡ ਜਿਨ੍ਹਾਂ ਦੇ ਸੋਲਾਂ ਮਈ ਨੂੰ ਸ਼ੋਅ ਹੋਣੇ ਸੀਗੇ, ਬਹੁਤੇ ਬੱਚਿਆਂ ਦੇ ਐਡਮਿਟ ਕਾਰਡ ਜਿਹੜੇ ਸ਼ੋਅ ਨਹੀਂ ਹੋ ਰਹੇਗੇ। ਇਹ ਕਾਫੀ ਬੱਚਿਆਂ ਨੂੰ ਇਨਕੁਆਇਰੀ ਆ ਰਹੀ ਵੀ ਸਰ, ਐਡਮਿਟ ਕਾਰਡ ਕਿਵੇਂ ਸ਼ੋਅ ਹੋਣਗੇ ਜਾਂ ਆਉਣਗੇ ਜਾਂ ਇਸ ਤੋਂ ਅਗਾਂਹ ਪੱਚੀ ਤਰੀਕ ਨੂੰ ਸਾਡੇ ਸ਼ੋਅ ਹੋਣਗੇ। ਜਿਨ੍ਹਾਂ ਨੂੰ ਰਾਜੇ ਮੇਲ ਆਈ ਸੀ ਵੀ ਤੁਹਾਡੇ ਐਡਮਿਟ ਕਾਰਡ ਸੋਲਾਂ ਤਰੀਕ ਨੂੰ ਆਉਣਗੇ, ਉਹਨਾਂ ਦੇ ਐਡਮਿਟ ਕਾਰਡ ਕਿਉਂ ਸ਼ੋਅ ਨਹੀਂ ਹੋ ਰਹੇ? ਉਹ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਥਰੂ ਅਸੀਂ ਦੱਸਦੇ ਹੈਗੇ, ਜੋ ਕਿ ਮੋਬਾਈਲ ਤੋਂ ਤੁਹਾਨੂੰ ਵੀਡੀਓ ਨਾਲ ਨਾਲ ਦੇਖਣ ਨੂੰ ਮਿਲੂਗੀ। ਤੁਸੀਂ ਐਡਮਿਟ ਕਾਰਡ ਉਸੇ ਤਰ੍ਹਾਂ ਨਾਲ ਨਾਲ ਸਟੈਪ ਕਰਦੇ ਰਹੋ ਤੇ ਐਡਮਿਟ ਕਾਰਡ ਆਪਦਾ ਡਾਊਨਲੋਡ ਕਰ ਸਕਦੇ ਹੋ।
ਹਾਂਜੀ, ਸਭ ਤੋਂ ਪਹਿਲਾਂ ਰਾਜੇ ਆਪਾਂ ਲਿੰਕ ਇਹਦਾ ਓਪਨ ਕਰ ਲੈਣਾ ਹੈਗਾ। ਲਿੰਕ ਓਪਨ ਤੋਂ ਕਰਨ ਕਰਨ ਤੋਂ ਬਾਅਦ ਆਪਾਂ ਆਪਦਾ ਕੀ ਹੈ, ਇਹਦਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੈਗਾ, ਉਹ ਸਾਰਾ ਇਹਦੇ ਵਿੱਚ ਫਿਲ ਕਰ ਦੇਣਾ ਹੈਗਾ। ਰਜਿਸਟ੍ਰੇਸ਼ਨ ਨੰਬਰ ਤੇ ਪਾਸਵਰਡ ਵਗੈਰਾ ਫਿਲ ਕਰ ਦੇਣਾ। ਉਸ ਤੋਂ ਬਾਅਦ ਆਪਾਂ ਇਹਨੂੰ ਕੈਪਚਾ ਜੋ ਆਪਣਾ ਲਿਖਿਆ ਹੋਊਗਾ, ਉਹ ਕੈਪਚੇ ਨੂੰ ਪੂਰਾ ਭਰਨ ਤੋਂ ਬਾਅਦ ਆਪਾਂ ਇਹਨੂੰ ਲੌਗਇਨ ਕਰ ਲੈਣਾ ਹੈਗਾ। ਜਿਵੇਂ ਹੀ ਆਪਣੀ ਲੌਗਇਨ ਹੋਊਗੀ ਰਜੇ, ਇਹਨੂੰ ਸਭ ਤੋਂ ਪਹਿਲਾਂ ਜਾ ਕੇ ਇਹਨੂੰ ਡੈਸਕਟਾਪ ਮੋਡ ਦੇ ਵਿੱਚ ਇਹਨੂੰ ਓਪਨ ਕਰ ਲਿਓ ਜੇ, ਔਨ ਇੱਥੋਂ ਕਰ ਲਊਗਾ। ਜਦੋਂ ਆਪਣਾ ਡੈਸਕਟਾਪ ਮੋਡ ਔਨ ਹੋ ਗਿਆ ਰਜੇ, ਉਸ ਤੋਂ ਬਾਅਦ ਆਪਾਂ ਇੱਥੇ ਜਾ ਕੇ ਆਪਾਂ ਨੂੰ ਕਾਂਸਟੇਬਲ ਤੇ ਜਾ ਕੇ ਚੈੱਕ ਕਰਨਾ ਪਊਗਾ। ਉਸ ਤੋਂ ਬਾਅਦ ਇੱਥੇ ਆਈਸ ਵਾਲੀ ਜਿਹੜੀ ਅੱਖ ਹੈਗੀ ਆ, ਅੱਖ ਜਿਹੀ ਬਣੀ ਹੋਈ ਹੈ, ਇਹ ਤੇ ਆਪਾਂ ਨੂੰ ਕਲਿੱਕ ਕਰਨਾ ਪਊਗਾ। ਜਿਨ੍ਹਾਂ ਦਾ ਵੀ ਬੱਚਿਆਂ ਦਾ ਆਪਣਾ ਐਡਮਿਟ ਕਾਰਡ ਆ ਗਿਆ ਹੋਊਗਾ, ਉਹ ਤਾਂ ਰਜੇ ਇਸ ਜਗ੍ਹਾ ਤੇ ਕੀ ਹੈ, ਨਾਲ ਇਹਦੇ ਸ਼ੋਅ ਹੋਣ ਲੱਗ ਜੂਗਾ। ਇੱਥੇ ਪੇਮੈਂਟ ਸਲਿੱਪ ਦੇ ਵਿਚਕਾਰ ਇੱਥੇ ਐਡਮਿਟ ਕਾਰਡ ਲਿਖਿਆ ਹੋਣ ਲੱਗ ਜੂਗਾ। ਪਰ ਜਿਨ੍ਹਾਂ ਬੱਚਿਆਂ ਦਾ ਸ਼ੋਅ ਨਹੀਂ ਹੋ ਰਿਹਾਗਾ, ਜਿਨ੍ਹਾਂ ਨੂੰ ਤਰੀਕ ਆਈ ਹੋਈ ਸੀ ਰਜੇ, ਉਹਨਾਂ ਦਾ ਕਿਵੇਂ ਸ਼ੋਅ ਹੋਊਗਾ? ਉਹਨੂੰ ਬੈਕ ਚਲੇ ਜਾਇਓ ਜੇ। ਬੈਕ ਜਾਣ ਤੋਂ ਬਾਅਦ ਇੱਥੇ ਹੈਲਪ ਡੈਸਕ ਦੇ ਉੱਪਰ ਕੀ ਹੈ, ਇਹ ਕਲਿੱਕ ਕਰ ਦਿਓ ਜੀ। ਇਹ ਤੋਂ ਉੱਪਰ ਕਲਿੱਕ ਕਰਨ ਤੋਂ ਬਾਅਦ ਰਜੇ ਆਪਾਂ ਨੂੰ ਇੱਥੇ ਕਲਿੱਕ ਕਰਨਾ ਪਊਗਾ ਕਲਿੱਕ ਹੇਅਰ ਦੇ ਉੱਪਰ। ਜਦੋਂ ਆਪਾਂ ਕਲਿੱਕ ਹੇਅਰ ਦੇ ਉੱਪਰ ਕਲਿੱਕ ਕਰਿਆ ਜਾਊਗਾ, ਉਸ ਤੋਂ ਬਾਅਦ ਆਪਣੇ ਕੋਲੇ ਆ ਜਾਊਗਾ ਆਪਣਾ ਫਾਰਮੈਟ, ਆਪਾਂ ਕੀ ਕੀ ਫਿਲ ਕਰਨਾ, ਕਿਵੇਂ ਕਿਵੇਂ ਫਿਲ ਕਰਨਾ। ਹਰੇਕ ਬੱਚਾ ਧਿਆਨ ਨਾਲ ਸਮਝਿਓ ਜੇ ਆਪਣਾ, ਕਿਉਂਕਿ ਐਡਮਿਟ ਕਾਰਡ ਜਿਹੜਾ ਡਾਊਨਲੋਡ ਨਹੀਂ ਹੋ ਰਿਹਾ ਹੈਗਾ, ਉਹ ਕਿਵੇਂ ਡਾਊਨਲੋਡ ਹੋਣਾ ਹੈਗਾ, ਇਹਦੇ ਵਿੱਚ ਆਪਾਂ ਪੂਰਾ ਸਮਝਾਵਾਂਗੇ। ਇੱਥੇ ਕੈਟਾਗਰੀ ਭਰ ਦੇਣੀ ਹੈ ਰਜੇ ਵੀ ਆਪਣੀ ਕੀ ਕੈਟਾਗਰੀ ਹੈਗੀ ਆ, ਵੀ ਐਡਮਿਟ ਕਾਰਡ ਫਿਲ ਕਰ ਦੇਣਾ ਵੀ ਮੇਰਾ ਐਡਮਿਟ ਕਾਰਡ ਨਹੀਂ ਆਇਆ ਹੈਗਾ, ਇਹੋ ਸਿਲੈਕਟ ਕਰ ਦੇਣਾ ਹੈਗਾ। ਦੂਸਰਾ ਪ੍ਰੋਬਲਮ ਵੀ ਮੇਰਾ ਡਾਊਨਲੋਡ ਨਹੀਂ ਹੋ ਰਿਹਾ ਹੈਗਾ, ਵੀ ਮੇਰੇ ਕੋਲ ਸ਼ੋਅ ਨਹੀਂ ਹੋ ਰਿਹਾ, ਉਹ ਫਿਲਅਪ ਕਰ ਦੇਣਾ ਹੈਗਾ। ਉਸ ਤੋਂ ਬਾਅਦ ਆਪਣਾ ਸਟੇਟਮੈਂਟ ਵੀ ਸਾਰਾ ਕੁਝ ਤੁਸੀਂ ਇੱਥੇ ਰਜੇ ਲਿਖ ਸਕਦੇ ਹੋ। ਆਪਾਂ ਇੰਗਲਿਸ਼ ਵਿੱਚ ਲਿਖ ਸਕਦੇ ਹਾਂ, ਜੇ ਕੋਈ ਬੱਚਾ ਇੰਗਲਿਸ਼ ਵਿੱਚ ਸਹੀ ਲਿਖ ਸਕਦਾ ਉਹ ਵੀ ਲਿਖ ਸਕਦੇ ਹੋ, ਨਹੀਂ ਤਾਂ ਆਪਾਂ ਨਾਰਮਲ ਮੈਸੇਜ ਜਿੱਦਾਂ ਆਪਾਂ ਟਾਈਪ ਕਰਦੇ ਨੇ ਉਸ ਤਰ੍ਹਾਂ ਹੀ ਲਿਖ ਸਕਦੇ ਹੋ। ਤੁਸੀਂ ਪ੍ਰੋਪਰ ਲਿਖ ਦਿਓ ਜੀ ਵੀ ਤੇਰਾਂ ਤਰੀਕ ਨੂੰ ਮੇਰਾ ਐਡਮਿਟ ਕਾਰਡ ਸ਼ੋਅ ਹੋਣਾ ਸੀਗਾ, ਕੁਝ ਕਾਰਨਾਂ ਕਰਕੇ ਉਹਨਾਂ ਨੂੰ ਸੋਲਾਂ ਮਈ ਸ਼ਿਫਟ ਕਰ ਦਿੱਤਾ ਗਿਆ ਸੀਗਾ, ਪਰ ਸੋਲਾਂ ਮਈ ਨੂੰ ਵੀ ਮੇਰਾ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਐਡਮਿਟ ਕਾਰਡ ਡਾਊਨਲੋਡ ਨਹੀਂ ਹੋਏਗਾ। ਸਾਰਾ ਤੁਸੀਂ ਇਸ ਤਰ੍ਹਾਂ ਕੀ ਹੈ ਲਿਖ ਸਕਦੇ ਹੋ ਵੀ ਸ਼ੋਅ ਨਹੀਂ ਹੋਏਗਾ। ਉਸ ਤੋਂ ਬਾਅਦ ਨੀਚੇ ਨੀਚੇ ਜਿਹੜੇ ਰਜੇ ਆਪਾਂ ਨੂੰ ਦੇ ਰੱਖੇ ਇਹਨਾਂ ਨੇ, ਸਭ ਤੋਂ ਪਹਿਲਾਂ ਇੱਥੇ ਤੁਸੀਂ ਸਕਰੀਨਸ਼ਾਟ ਲਾਉਣਾ ਹੈਗਾ ਜਿਹੜਾ ਤੁਹਾਨੂੰ ਸੋਲਾਂ ਤਰੀਕ ਨੂੰ ਆਈ ਸੀਗੀ। ਇੱਥੇ ਚੂਜ਼ ਕਰਕੇ, ਚੂਜ਼ ਫਾਈਲ ਕਰਕੇ ਰਜੇ ਆਪਣਾ ਕੀ ਆ, ਇੱਥੇ ਜਾ ਕੇ ਆਪਣਾ ਲਾ ਸਕਦੇ ਹੈਗੇ ਫੋਟੋ ਦੇ ਉੱਪਰ ਨੱਪ ਕੇ। ਇੱਥੇ ਪਹਿਲਾਂ ਆਪਾਂ ਉਹ ਲਾ ਦੇਣਾ ਹੈਗਾ, ਦੂਜੀ ਦੇ ਉੱਪਰ ਵੀ ਆਪਾਂ ਸਕਰੀਨ ਇਸੇ ਤਰ੍ਹਾਂ ਹੀ ਅਪਲੋਡ ਕਰ ਦੇਣੀ ਹੈ, ਤੀਜੀ ਤੇ ਵੀ ਕਰ ਦੇਣੀ ਹੈ। ਪਰ ਰਜੇ ਇੱਥੇ ਧਿਆਨ ਰੱਖਣਾ, ਜਿਹੜੀ ਪਹਿਲੀ ਹੈਗੀ ਆ ਇਹ ਪੱਚੀ ਕੇ ਬੀ ਦੇ ਵਿੱਚ ਵਿੱਚ ਹੋਵੇ, ਦੂਜੀ ਪੰਜਾਹ ਕੇ ਬੀ ਤੇ ਤੀਜੀ ਇੱਕ ਐਮ ਬੀ ਦੇ ਵਿੱਚ ਵਿੱਚ ਹੋਵੇ। ਆਪਾਂ ਸਾਰੀਆਂ ਨੂੰ ਅਪਲੋਡ ਕਰਨ ਤੋਂ ਬਾਅਦ ਇੱਥੇ ਸਬਮਿਟ ਕਰ ਦਿਓ ਰਜੇ। ਸਬਮਿਟ ਕਰਨ ਤੋਂ ਬਾਅਦ ਤੁਹਾਡੇ ਕੋਲੇ ਇੱਕ ਰਸੀਦ ਟਾਈਪ ਆ ਜੂਗੀ, ਉਹਨੂੰ ਟਿਕਟ ਬੋਲ ਦਿੰਦੇ ਆ, ਟਿਕਟ। ਉਹਦਾ ਰਾਜੇ ਸਕਰੀਨਸ਼ਾਟ ਲੈਣਾ ਹਰੇਕ ਬੱਚੇ ਦੇ ਲਈ ਜ਼ਰੂਰੀ ਹੈ, ਕਿਉਂਕਿ ਜੇਕਰ ਤੁਸੀਂ ਇਹ ਸਕਰੀਨਸ਼ਾਟ ਨਹੀਂ ਲਓਗੇ, ਦੁਬਾਰਾ ਤੁਸੀਂ ਉਹਨੂੰ ਡਿਸਕਟਾਪ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰੋਗੇ, ਤਾਂ ਜਿੰਨਾ ਤੁਸੀਂ ਉਹ ਟਿਕਟ ਨਹੀਂ ਉਹਦੇ ਵਿੱਚ ਫਿਲ ਕਰੋਗੇ, ਉਨਾ ਚਿਰ ਤੁਹਾਡਾ ਡਿਸਕਟਾਪ ਦੁਬਾਰਾ ਨਹੀਂ ਖੁੱਲੂਗਾ। ਸਾਰਾ ਕੁਛ ਜਦੋਂ ਰਾਜੇ ਫਿਲ ਕਰ ਲਿਆ, ਉਸ ਤੋਂ ਬਾਅਦ ਇਹਨੂੰ ਸਬਮਿਟ ਕਰ ਦਿਓ। ਜੇ ਬਹੁਤ ਧਿਆਨ ਨਾਲ ਕਰਨਾ ਪਊਗਾ ਰਾਜੇ, ਇੱਕੋ ਮੌਕਾ ਹੀ ਮਿਲੂਗਾ, ਦੂਜੀ ਵਾਰ ਇਹਦਾ ਮੌਕਾ ਨਹੀਂ ਹੋਊਗਾ। ਜੇ ਤੁਹਾਡਾ ਇਹ ਮੌਕਾ ਖਰਾਬ ਹੋ ਗਿਆ ਤਾਂ ਸਮਝ ਲਓ ਵੀ ਤੁਹਾਡਾ ਐਡਮਿਟ ਕਾਰਡ ਦੁਬਾਰਾ ਨਹੀਂ ਆ ਸਕਦਾ। ਕੁਝ ਬੱਚਿਆਂ ਦੇ ਰਾਜੇ ਪੇਪਰ ਕਲੈਸ਼ ਹੋ ਰਹੇ ਆ, ਜਿਵੇਂ ਆਪਾਂ ਨਾਲ ਨਾਲ ਕੋਈ ਬੀਐਡ ਕਰ ਰਿਹਾ, ਨਾਲ ਬੀਏ ਕਰ ਰਿਹਾ, ਬੀਐਸਸੀ, ਉਹਨਾਂ ਦੇ ਲਈ ਰਾਜੇ ਸੋਲਿਊਸ਼ਨ ਹੈਗਾ। ਇੱਥੇ ਨਾਲ ਤੁਸੀਂ ਲਿਖ ਸਕਦੇ ਹੋ ਵੀ ਮੇਰਾ ਕੀ ਐਗਜ਼ਾਮੀਨੇਸ਼ਨ ਕਲੈਸ਼ ਹੋ ਰਿਹਾ, ਐਗਜ਼ਾਮਿਨ ਡੇਟ ਇੱਥੇ ਰਾਜੇ ਲਿਖ ਦਿਓ। ਜੇ ਨਾਲ ਐਗਜ਼ਾਮਿਨ ਡੇਟ ਲਿਖ ਕੇ ਨਾਲ ਇਹਦੇ ਇੱਧਰਲੀ ਸਾਈਡ 'ਤੇ ਆਪਾਂ ਲਿਖ ਸਕਦੇ ਹੈਗੇ ਵੀ ਡੇਟ ਚੇਂਜ ਕਰ ਦਿਓ ਮੇਰੀ, ਵੀ ਡੇਟ ਮੈਨੂੰ ਸੇਮ ਨਹੀਂ ਹੈ, ਸੇਮ ਆ ਗਈ ਹੈ ਜਾਂ ਮੇਰੀ ਚੇਂਜ ਕਰ ਦਿਓ। ਉੱਪਰ ਆਪਦਾ ਇੱਥੇ ਕੈਪਚਾ ਭਰ ਦਿਓ ਜੇ। ਉਸ ਤੋਂ ਬਾਅਦ ਨੀਚੇ ਆਪਾਂ ਰਜੇ ਪਹਿਲ ਪਹਿਲ 'ਤੇ ਆਪਾਂ ਕੀ ਆਪਾਂ ਜਿਹੜੀ ਆਪਣਾ ਐਡਮਿਟ ਕਾਰਡ ਦੀ ਡੇਟ ਆਈ ਹੈਗੀ ਆ ਪੰਜਾਬ ਪੁਲਿਸ ਦੀ, ਉਹ ਅਪਲੋਡ ਕਰਨੀ ਹੋਊਗੀ। ਸੈਕਿੰਡ 'ਤੇ ਆਪਾਂ ਆਪਦੀ ਕਾਲਜ ਜੋ ਆਪਾਂ ਕਰ ਰਹੇ ਹਾਂ ਬੀ ਏ ਐਮ ਏ, ਉਹਦਾ ਆਪਾਂ ਨੂੰ ਕਲਿੱਕ ਕਰਨਾ ਹੋਊਗਾ। ਤਿੰਨ 'ਤੇ ਆਪਾਂ ਨੂੰ ਫਿਰ ਉਹਦੀ ਡੇਟ ਸ਼ੀਟ ਅਪਲੋਡ ਕਰਨੀ ਹੋਊਗੀ। ਤਿੰਨੇ ਡੇਟ ਸ਼ੀਟ ਅਪਲੋਡ ਕਰਨ ਤੋਂ ਬਾਅਦ ਫਿਰ ਆਪਣਾ ਕੀ ਹੈ, ਪੰਜਾਬ ਪੁਲਿਸ ਇਨਕੁਆਇਰੀ ਕਰੂਗੀ ਵੀ ਡੇਟ ਇੱਕੋ ਆ ਗਈ, ਆਪਾਂ ਨੂੰ ਡੇਟ ਨਵੀਂ ਦੇ ਦਿੱਤੀ ਜਾਊਗੀ। ਪਰ ਉਸ ਬੱਚੇ ਲਈ ਵੀ ਉਹ ਟਿਕਟ ਦਾ ਸਕਰੀਨਸ਼ਾਟ ਲੈਣਾ।